ਮੇਰਾ ਨਾਮ ਸੰਜੀਵ ਕੁੰਦਰਾ ਜੀ, ਵਾਰਡ ਨੰਬਰ 8 ਦਾ ਮੈਂ ਕੈਂਡੀਡੇਟ ਹਾਂ ਜੀ।
ਤੁਸੀਂ ਹਰ ਵਾਰਡ ਦੇ ਘਰ ਘਰ ਜਾ ਰਹੇ ਜੋ, ਕਿਹੋ ਜਿਹਾ ਰਿਸਪੌਂਸ ਮਿਲਦਾ ਪਿਆ ਹੈ?
ਬਹੁਤ ਵਧੀਆ ਰਿਸਪੌਂਸ ਮਿਲਦਾ ਪਿਆ ਜੀ। ਪਿਛਲੇ 5 ਸਾਲ ਤੋਂ ਜਿਹੜੀ ਸੇਵਾ ਲੋਕਾਂ ਦੀ ਕਰ ਰਿਹਾ ਬਿਨਾਂ ਸਰਕਾਰ ਤੋਂ, ਤੇ ਲੋਕੀ ਬਿਲਕੁਲ ਮੇਰੇ ਨਾਲ ਚੱਲਦੇ ਪਏ। ਤੁਹਾਡੇ ਸਾਹਮਣੇ ਹੀ ਆ, ਸਾਰੇ ਵਾਰਡ ਦੇ ਆ, ਮੇਰੇ ਨਾਲ ਜਾ ਰਹੇ। ਘਰ ਘਰ ਜਾ ਕੇ ਅਸੀਂ ਪ੍ਰਚਾਰ ਕਰਦੇ ਪਏ ਹਾਂ ਕਿ ਆਉਣ ਵਾਲੇ ਟਾਈਮ 'ਚ ਅਸੀਂ ਲੋਕਾਂ ਦੇ ਕੰਮ ਕਰਾਂਗੇ ਤੇ ਉਹਨਾਂ ਨੂੰ ਕਾਮਯਾਬ ਕਰਾਂਗੇ ਸਾਰੇ ਕੰਮਾਂ ਦੀ।
ਤੁਸੀਂ ਘਰ ਘਰ ਜਾਂਦੇ ਪਏ ਜੋ, ਲੋਕਾਂ ਨੇ ਕੋਈ ਸ਼ਿਕਾਇਤ ਦਾ ਮੌਕਾ ਵੀ ਦਿੱਤਾ ਹੈ, ਕੋਈ ਆਪਣੇ ਕੰਮ ਵੀ ਗਿਣਾਏ ਆ ਤੁਹਾਨੂੰ ਕਿ ਨਹੀਂ?
ਸਰਕਾਰ ਦੀਆਂ ਸ਼ਿਕਾਇਤਾਂ ਮਿਲੀਆਂ, ਮੇਰੀ ਸ਼ਿਕਾਇਤ ਤੇ ਮੈਨੂੰ ਕਿਸੇ ਨੇ ਦੱਸੀ ਨਹੀਂ ਹਾਲੇ ਤੱਕ ਕੋਈ। ਜੇ ਹੋਵੇਗੀ ਤੇ ਦੱਸਦੇ ਆ, ਜੇ ਕੋਈ ਕਮੀ ਪੇਸ਼ੀ ਰਹਿ ਜੇ ਵੀਰ ਭਰਾ ਤੇ ਉਹ ਦੱਸ ਦਿੰਦੇ ਇੱਥੇ ਕਮੀ ਪੇਸ਼ੀ ਆ। ਬਾਕੀ ਪਿਛਲੇ 3 ਸਾਲ ਤੋਂ ਸਰਕਾਰ ਆ, ਆ ਮਹੱਲੇ ਦੇ ਹੀ ਸਾਰੇ ਖਲੋਤੇ, ਇਹਨਾਂ ਕੋਲ ਪੁੱਛੋ 3 ਸਾਲ ਦੇ ਵਿੱਚ ਕਿੰਨੀਆਂ ਕੁ ਲਾਈਟਾਂ ਚੱਲਦੀਆਂ ਰਹੀਆਂ, ਕਿੰਨੇ ਕੁ ਸੀਵਰ ਸਾਫ਼ ਹੁੰਦੇ ਪਏ ਆ, ਤੇ ਰੋਹੀ ਦਾ ਹਾਲ ਤੁਸੀਂ ਵੇਖ ਹੀ ਲਿਆ ਅੱਜ ਸਵੇਰੇ। ਹਾਂਜੀ।
ਵਾਰਡ ਵਾਸੀਆਂ ਨੂੰ ਕੀ ਲਾਸਟ ਤੇ ਮੈਸੇਜ ਰਹੇਗਾ?
ਜੇ ਮੈਂ ਬਣਦਾ ਵਾਂ ਕੌਂਸਲਰ ਇਸ ਵਾਰਡ ਦਾ, ਤੇ ਮੇਰੀ ਪਹਿਲੀ ਪ੍ਰੈਫਰ ਹੋਊਗੀ ਕਿ ਸੀਵਰ ਅਤੇ ਲਾਈਟਾਂ ਦੇ ਕੰਮ 'ਚ ਸੁਧਾਰ ਕੀਤਾ ਜਾਵੇ ਅਤੇ ਜਿਹੜੇ ਕਣਕ ਦੇ ਕਾਰਡ ਕੱਟੇ ਗਏ ਸੀ ਜਾਂ ਨਹੀਂ ਕਿਸੇ ਗਰੀਬ ਦਾ ਚੜਿਆ, ਉਹਨੂੰ ਚੜਾਇਆ ਜਾਊਗਾ ਤੇ ਲੋਕਾਂ ਤੱਕ ਪਹੁੰਚ ਕੀਤੀ ਜਾਊਗੀ ਕਿ ਕਣਕ ਮਿਲੇ।
ਕਿਹੜੇ ਉਹ ਮੁੱਖ ਮੁੱਦੇ ਨੇ ਜਿਨ੍ਹਾਂ ਨੂੰ ਤੁਸੀਂ ਮੇਨ ਰੱਖ ਕੇ ਜਿਹੜੀ ਚੋਣ ਲੜਦੇ ਪਏ ਜੋ?
ਮੁੱਖ ਮੁੱਦਾ ਇਹੋ ਹੀ ਆ ਕਿ ਜਿਹੜਾ ਵੀ ਕੈਂਡੀਡੇਟ ਖਲੋਂਦਾ ਵਾ, ਸਭ ਤੋਂ ਪਹਿਲਾਂ ਤੇ ਉਹਨੂੰ ਚਾਹੀਦਾ ਲੋਕਾਂ ਦੇ ਵਿੱਚ ਵਿਚਰਨਾ। ਜਿਹੜਾ ਵਿਚਰੂਗਾ ਉਹੀ ਇਲੈਕਸ਼ਨ ਲੋਕੀ ਉਹਦਾ ਸਾਥ ਦਿੰਦੇ ਆ, ਬਿਨਾਂ ਵਿਚਰਿਆ ਲੋਕੀ ਵੋਟ ਨਹੀਂ ਪਾਉਂਦੇ ਜੀ। ਤੇ ਮੈਂ ਉਮੀਦ ਕਰਦਾ, ਲੋਕਾਂ ਦੇ ਵਿੱਚ ਰਿਹਾ ਮੈਂ ਇੰਨੇ ਚਿਰ ਤੋਂ, ਤੇ ਲੋਕੀ ਮੇਰੇ ਨਾਲ ਰਹੂਗੇ। ਤੇ ਮੇਰੀ ਟੀਮ ਬਹੁਤ ਵੱਡੀ ਆ ਜੀ, ਹਰ ਗਲੀ ਚੋਂ, ਹਰ ਘਰ ਘਰ ਚੋਂ ਬੰਦੇ ਮੇਰੇ ਨਾਲ ਆ, ਤੇ ਟੀਮ ਹੀ ਜਿਤਾਉਂਦੀ ਆ ਵਾਰਡ ਨੂੰ। ਟੀਮ ਦੀ ਇਲੈਕਸ਼ਨ ਹੁੰਦੀ ਹੈ, ਇਕੱਲੇ ਬੰਦੇ ਦੀ ਨਹੀਂ ਇਲੈਕਸ਼ਨ ਹੁੰਦੀ।
ਤਾਂ ਤੁਸੀਂ ਆਪਣਾ ਮੁਕਾਬਲਾ ਕਿਹੜੇ ਉਮੀਦਵਾਰ ਦੇ ਨਾਲ ਮੰਨਦੇ ਜੀ?
ਮੇਰਾ ਮੁਕਾਬਲਾ ਅਸਲ 'ਚ ਮੇਰਾ ਆਪਣੇ ਨਾਲ ਹੀ ਆ ਮੁਕਾਬਲਾ ਜੀ। ਮੈਂ ਵੇਖਣਾ ਚਾਹੁੰਦਾ ਜਿਹੜੀ ਮੈਂ 5 ਤੋਂ 7 ਸਾਲ ਦੇ ਵਿੱਚ ਲੋਕਾਂ 'ਚ ਵਿਚਰਿਆ ਵਾਂ ਤੇ ਮੈਨੂੰ ਕਿੱਦਾਂ ਦਾ ਰਿਸਪੌਂਸ ਮਿਲਦਾ ਤੇ ਕਿੰਨੀ ਕੁ ਵੋਟ ਦੇ ਮਾਰਜਨ ਤੋਂ ਅਸੀਂ ਜਿੱਤਦੇ ਹਾਂ।
ਹੁਣ ਤੱਕ ਕਿੰਨੀ ਕੁ ਵਾਰਡ ਜਿਹੜੀ ਆ ਤੁਸੀਂ ਕੱਢ ਚੁੱਕੇ ਹੋ?
ਮੈਂ 1/4 ਹਿੱਸਾ ਵਾਰਡ ਦਾ ਕੱਢ ਚੁੱਕੇ ਹਾਂ। ਇੱਕ ਦੋ ਦਿਨ ਦੇ ਵਿੱਚ ਵਿੱਚ ਵਾਰਡ ਕਲੀਅਰ ਕਰ ਦਾਂਗੇ ਡੋਰ ਟੂ ਡੋਰ।
ਨੌਜਵਾਨ ਤੁਹਾਨੂੰ ਮਿਲਦੇ ਹੋਣਗੇ, ਉਹ ਆਪਣੀਆਂ ਪ੍ਰੋਬਲਮਾਂ ਦੱਸਦੇ ਨੇ, ਕੀ ਉਹਨਾਂ ਨੇ ਆਪਣੀਆਂ ਜਿਹੜੀਆਂ ਮੁਸ਼ਕਲਾਂ ਦੱਸੀਆਂ ਤੁਹਾਨੂੰ?
ਸਭ ਤੋਂ ਪਹਿਲੀ ਮੁਸ਼ਕਲ ਤੇ ਆ ਬੇਰੋਜ਼ਗਾਰੀ। ਕੰਮ ਨਹੀਂ ਹੈਗਾ ਲੋਕਾਂ ਵਾਸਤੇ। ਪੜ੍ਹੇ ਲਿਖੇ ਆ ਤੇ ਵਿਚਾਰੇ, ਕਿਸੇ ਕੋਈ ਵੀ ਮੁੰਡਾ ਪੜ੍ਹਦਾ ਵਾ, ਭਾਵੇਂ ਪਲੱਸ 2 ਕਰਦਾ, ਗ੍ਰੈਜੂਏਸ਼ਨ ਕਰਦਾ, ਉਹਨੂੰ ਰੋਜ਼ਗਾਰ ਮਿਲਣਾ ਚਾਹੀਦਾ, ਸਰਕਾਰ ਨੂੰ ਚਾਹੀਦਾ। ਭਾਵੇਂ ਕਮੇਟੀ ਘਰ ਦਾ ਕੰਮ ਆ, ਭਾਵੇਂ ਬਾਹਰ ਦਾ ਕੰਮ ਆ, ਜੇ ਰੋਜ਼ਗਾਰ ਹੋਊਗਾ ਤੇ ਲੋਕਾਂ ਦੇ ਕੰਮ ਹੋਊਗੇ, ਲੋਕੀ ਤਦ ਹੀ ਕੰਮ ਕਰੂਗੇ ਜੇ ਰੋਜ਼ਗਾਰ ਆ। ਸਾਰੇ ਦੇ ਵਿੱਚ ਵਿਚਰਦੇ ਪਏ ਆ ਅਸੀਂ। ਕਈ ਮੁੰਡੇ ਪੜ੍ਹੇ ਵੀ ਆ, ਆਹ ਮੁੰਡਾ ਕਮੇਟੀ ਘਰ ਲੱਗਾ ਰਿਹਾ ਜੀ, ਆ ਹਰਪਾਲ ਸਿੰਘ ਇਹਦਾ ਨਾਮ ਆ ਜੀ। ਇਹ ਪਿਛਲੇ ਸਾਲ 2 ਸਾਲ ਠੇਕਾ ਰਿਹਾ ਵਾ, ਉਹਦੇ ਚ ਲੱਗਾ ਰਿਹਾ, ਬਾਅਦ ਚੋਂ ਹਟਾ ਦਿੰਦੇ ਆ। 6 ਮਹੀਨੇ ਬੰਦਾ ਰੱਖਦੇ ਆ, ਹਟਾ ਦਿੰਦੇ ਆ।
ਵਾਰਡ ਨੰਬਰ 8 ਦੇ ਲੋਕ ਤੁਹਾਨੂੰ ਫਤਵਾ ਦੇ ਦਿੰਦੇ ਆ, ਤੁਸੀਂ ਜਿੱਤ ਜਾਂਦੇ ਜੋ, ਉਹ ਕਿਹੜੇ ਮੁੱਖ ਕੰਮ ਨੇ ਜਿਹੜੇ ਪਹਿਲ ਦੇ ਆਧਾਰ ਤੇ ਕਰਨਾ ਚਾਹੋਗੇ ਤੁਸੀਂ?
ਸਭ ਤੋਂ ਪਹਿਲਾਂ ਮੁੱਖ ਕੰਮ ਹੋਊਗਾ ਪੈਨਸ਼ਨ ਦਾ ਜੀ।
ਹੂੰ ਹੂੰ
ਜਿਹੜਾ ਮੇਰੇ ਵਾਰਡ ਦੇ ਵਿੱਚ ਬਜ਼ੁਰਗ ਆ ਜਾਂ ਜਿਹੜੇ 60 ਸਾਲ ਤੋਂ ਉੱਤੇ ਆ ਜਾਂ ਮੇਰੀਆਂ ਭੈਣਾਂ ਜਿਨ੍ਹਾਂ ਦੇ ਹਸਬੈਂਡ ਨਹੀਂ ਹੈਗੇ, ਡੈਥ ਹੋ ਗਈ ਕਈਆਂ ਦੀਆਂ, ਵਿਧਵਾ ਵਿਚਾਰੀਆਂ, ਉਹਨਾਂ ਦੀਆਂ ਪੈਨਸ਼ਨਾਂ ਲਵਾ ਕੇ ਦਿੱਤੀਆਂ ਜਾਣ ਤਾਂ ਕਿ ਉਹਨਾਂ ਦਾ ਕੋਈ ਨਾ ਕੋਈ ਸਹਾਰਾ ਬਣ ਸਕੇ, ਭਾਵੇਂ ਥੋੜੀ ਜਾਂ ਜ਼ਿਆਦੀ ਆ, ਉਹਨਾਂ ਨੂੰ ਕੁਛ ਨਾ ਕੁਛ ਖਰਚਾ ਉਹਨਾਂ ਦਾ ਚੱਲ ਸਕੇ।
ਵਾਰਡ ਦੇ ਵਿੱਚ ਇਹੋ ਜਿਹੇ ਵੀ ਘਰ ਮਿਲੇ ਨੇ ਜਿਨ੍ਹਾਂ ਦੀ ਜਿਹੜੀ ਛੱਤ ਹੈ ਬਾਲਿਆਂ ਵਾਲੀ ਆ, ਡਿੱਗੀ ਆ ਜਾਂ ਉਹ ਬਿਨਾਂ ਛੱਤ ਤੋਂ ਰਹਿ ਰਹੇ ਨੇ?
ਹੈਗੇ, ਦੋ ਚਾਰ ਪੰਜ ਘਰ ਇਹੋ ਜਿਹੇ ਵੀ ਹੈਗੇ ਜਿਨ੍ਹਾਂ ਦੇ ਬਾਲੇ ਹੀ ਆ ਤੇ ਜਾਂ ਬਾਲੇ ਟੁੱਟੇ ਆ ਤੇ ਅੱਜ ਵੀ ਉਹਨਾਂ ਨੂੰ ਬਾਲੇ ਪਾਉਣ ਤੱਕ ਦੀ ਪੈਸੇ ਨਹੀਂ ਹੈਗੇ ਉਹਨਾਂ ਕੋਲ। ਹਾਂਜੀ, ਵਾਰਡ 'ਚ ਇੰਨੇ ਗਰੀਬ ਲੋਕ ਵੀ ਰਹਿੰਦੇ ਆ।